ਹਾਂਜੀ, ਅੱਜ ਲੈ ਕੇ ਆਏ ਆਪਾਂ ਤੁਹਾਡੇ ਵਾਸਤੇ ਪਿਆਜ਼ ਦਾ ਨਵੇਂ ਤਰੀਕੇ ਨਾਲ ਇਹ ਪਰੌਂਠਾ। ਪਰੌਂਠਾ ਬਹੁਤ ਵਧੀਆ ਬਣਦਾ ਹੈਗਾ ਤੇ ਤੁਸੀਂ ਇਸ ਨੂੰ ਕਿਸੇ ਵੀ ਟਾਈਮ ਪਰੌਂਠੇ ਨੂੰ ਬਣਾ ਕੇ ਖਾ ਸਕਦੇ। ਇਹ ਸਾਰਿਆਂ ਨੂੰ ਪਸੰਦ ਆਉਣ ਵਾਲਾ ਪਰੌਂਠਾ ਹੈ। ਕਿੰਨਾ ਵਧੀਆ ਬਣਦਾ ਹੈਗਾ, ਸੌਖੇ ਤਰੀਕੇ ਨਾਲ ਬਣਦਾ ਹੈਗਾ। ਹਾਂਜੀ, ਤੁਸੀਂ ਜ਼ਰੂਰ ਬਣਾ ਕੇ ਦੇਖਿਓ ਤੇ ਆਪਾਂ ਇਸ ਪਰੌਂਠੇ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਇਹ ਆਪਾਂ ਅੱਜ ਪਿਆਜ਼ ਦੇ ਪਰੌਂਠੇ ਬਣਾਉਣੇ ਆ ਤੇ ਨਾਲ ਹੀ ਆਪਾਂ ਇੱਕ ਸ਼ਿਮਲਾ ਮਿਰਚ ਇਸ ਤਰ੍ਹਾਂ ਆਪਾਂ ਪੀਸ ਦੇ ਵਿੱਚ ਕੱਟ ਲਈ ਹੈਗੀ ਆ ਤੇ ਐਦਾਂ ਹੀ ਆਪਾਂ ਪਿਆਜ਼ ਕੱਟ ਲਿਆ ਹੈਗਾ। ਆਪਾਂ ਬਿਲਕੁਲ ਨਵੇਂ ਤਰੀਕੇ ਨਾਲ ਇਹ ਪਰੌਂਠੇ ਬਣਾਉਣ ਲੱਗੇ ਹੈਗੇ ਆ ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਹੁਣ ਆਪਾਂ ਰੱਖ ਦਿੰਦੇ ਇਹਨੂੰ ਸਾਈਡ ਤੇ। ਹੁਣ ਜਿਹੜਾ ਆਪਣਾ ਵੇਸਣ ਵਾਲਾ ਬੈਟਰ ਆ, ਇਹਦੇ ਵਿੱਚ ਇੱਕ ਚਮਚਾ ਆਪਾਂ ਪਾ ਦਿੰਦੇ ਹਾਂ ਹੁਣ ਅਦਰਕ ਤੇ ਲਸਣ ਤੇ ਇੱਕ ਆਪਾਂ ਹਰੀ ਮਿਰਚ, ਇਹਨਾਂ ਨੂੰ ਆਪਾਂ ਦਰਦਰਾ ਜਿਹਾ ਕੁੱਟ ਲਿਆ ਸੀ, ਇਹ ਮਿਲਾ ਦਿੰਦੇ ਹਾਂ। ਚਾਹੋ ਤਾਂ ਤੁਸੀਂ ਆਟੇ ਦੇ ਵਿੱਚ ਹੀ ਮਿਲਾ ਸਕਦੇ ਆ ਤੇ ਜਾਂ ਤੁਸੀਂ ਇਸ ਤਰ੍ਹਾਂ ਬੈਟਰ ਦੇ ਵਿੱਚ ਮਿਲਾ ਸਕਦੇ ਹੋ। ਹਾਂਜੀ, ਦਸ ਮਿੰਟ ਹੋ ਗਿਆ ਆਟਾ ਰੱਖੇ ਨੂੰ ਤੇ ਆਟਾ ਬਿਲਕੁਲ ਸੈੱਟ ਹੋ ਗਿਆ, ਬਹੁਤ ਵਧੀਆ ਆਟਾ। ਇੱਕ ਤਾਂ ਨਾ ਮੱਖੀਆਂ ਬਹੁਤ ਪਰੇਸ਼ਾਨ ਕਰਦੀਆਂ ਗਰਮੀ ਦੇ ਵਿੱਚ। ਥੋੜ੍ਹਾ ਜਿਹਾ ਆਪਾਂ ਨਾ ਆਟੇ ਨੂੰ ਮੁੱਕੀ ਦੇ ਦਿੰਦੇ ਹਾਂ, ਆਟਾ ਵਧੀਆ ਮੁਲਾਇਮ ਜਿਹਾ ਹੋ ਜਾਊਗਾ। ਵੈਸੇ ਤਾਂ ਆਪਾਂ ਆਟਾ ਬਹੁਤ ਵਧੀਆ ਗੁੰਨਿਆ ਸੀ। ਹੁਣ ਆਪਾਂ ਬਣਾ ਲੈਂਦੇ ਹਾਂ ਪੇੜੇ। ਥੋੜ੍ਹਾ ਜਿਹਾ ਆਪਾਂ ਸੁੱਕਾ ਆਟਾ ਲੈ ਲੈਂਦੇ ਹਾਂ। ਇੱਧਰ ਦੇਖੋ, ਮੈਂ ਪਲੇਟ ਦੇ ਵਿੱਚ ਪਹਿਲਾਂ ਹੀ ਛਾਣ ਕੇ ਰੱਖ ਲਿਆ ਸੀਗਾ। ਤੇ ਹੁਣ ਜਿੰਨੇ ਪਰੌਂਠੇ ਬਣਾਉਣੇ ਆ, ਓਨੇ ਆਪਾਂ ਪੇੜੇ ਬਣਾ ਲਾਂਗੇ। ਪੇੜੇ ਨਾ ਆਪਾਂ ਜ਼ਿਆਦਾ ਵੱਡਾ ਕਰਾਂਗੇ ਤੇ ਨਾ ਹੀ ਜ਼ਿਆਦਾ ਆਪਾਂ ਪੇੜਾ ਛੋਟਾ ਕਰਾਂਗੇ। ਪਰੌਂਠੇ ਦੇ ਸਾਈਜ਼ ਦੇ ਹਿਸਾਬ ਨਾਲ ਆਪਾਂ ਜਿਹੜਾ ਇਹ ਪੇੜਾ ਕਰਾਂਗੇ। ਛੋਟਾ ਵੱਡਾ ਸਾਈਜ਼ ਪਰੌਂਠੇ ਦਾ ਤੁਸੀਂ ਆਪਦੇ ਹਿਸਾਬ ਨਾਲ ਰੱਖ ਸਕਦੇ ਹੋ। ਹੁਣ ਆਪਾਂ ਪੇੜੇ ਸਾਰੇ ਬਣਾ ਲਾਂਗੇ। ਹਾਂਜੀ, ਪਰੌਂਠਾ ਬਣਾਉਣ ਵਾਸਤੇ ਆਪਾਂ ਇੱਕ ਚਕਲਾ ਲੈ ਲਿਆ ਤੇ ਹੁਣ ਥੋੜ੍ਹਾ ਜਿਹਾ ਨਾ ਆਪਾਂ ਪੇੜੇ ਨੂੰ ਸੁੱਕਾ ਆਟਾ ਲਾ ਲਾਂਗੇ। ਹੁਣ ਪਰੌਂਠਾ ਆਪਾਂ ਇੱਕ ਰੋਟੀ ਵੇਲ ਲਾਂਗੇ। ਨਾ ਜ਼ਿਆਦਾ ਰੋਟੀ ਪਤਲੀ ਵੇਲਣੀ ਆ ਤੇ ਨਾ ਹੀ ਜ਼ਿਆਦਾ ਆਪਾਂ ਰੋਟੀ ਮੋਟੀ ਵੇਲਾਂਗੇ, ਕਿਉਂਕਿ ਥੋੜ੍ਹੀ ਜਿਹੀ ਵੀ ਮੋਟੀ ਰਹਿ ਜੇ, ਥੋੜ੍ਹਾ ਜਿਹਾ ਕੱਚਪਣ ਰਹਿ ਜਾਂਦਾ ਹੈਗਾ। ਹਾਂਜੀ, ਰੋਟੀ ਨੂੰ ਆਪਾਂ ਵੇਲ ਲਿਆ ਗਾ, ਤੁਸੀਂ ਦੇਖ ਸਕਦੇ ਹੋ। ਤੇ ਨਾ ਜ਼ਿਆਦਾ ਰੋਟੀ ਆਪਾਂ ਪਤਲੀ ਵੇਲੀਏ ਤੇ ਨਾ ਹੀ ਜ਼ਿਆਦਾ ਰੋਟੀ ਆਪਾਂ ਮੋਟੀ ਵੇਲੀਏ। ਗੈਸ ਦੇ ਉੱਪਰ ਆਪਾਂ ਤਵੇ ਨੂੰ ਰੱਖ ਲਿਆ। ਹੁਣ ਤਵੇ ਦੇ ਉੱਪਰ ਆਪਾਂ ਰੋਟੀ ਨੂੰ ਪਾ ਦਾਂਗੇ। ਹੁਣ ਜਿਹੜੀ ਆਪਣੀ ਸ਼ਿਮਲਾ ਮਿਰਚ ਤੇ ਪਿਆਜ਼ ਕੱਟ ਕੇ ਰੱਖੀ ਆ, ਉਹ ਆਪਾਂ ਇਸ ਤਰ੍ਹਾਂ ਹੁਣ ਰੋਟੀ ਦੇ ਉੱਪਰ ਲਾ ਦਾਂਗੇ। ਇੱਕ ਇੱਕ ਪੀਸ ਆਪਾਂ ਪਿਆਜ਼ ਦਾ ਲਾ ਦਾਂਗੇ, ਇੱਕ ਇੱਕ ਪੀਸ ਆਪਾਂ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਤੇ ਪਿਆਜ਼ ਆਪਾਂ ਰੋਟੀ ਦੇ ਉੱਪਰ ਰੱਖਤਾ। ਹੁਣ ਆਪਾਂ ਜਿਹੜਾ ਬੈਟਰ ਤਿਆਰ ਕੀਤਾ ਸੀ ਬੇਸਣ ਦਾ, ਇਸ ਤਰ੍ਹਾਂ ਆਪਾਂ ਹੁਣ ਪਰੌਂਠੇ ਦੇ ਉੱਪਰ ਆਪਾਂ ਇਸ ਤਰ੍ਹਾਂ ਫੈਲਾ ਦਿੰਦੇ ਹਾਂ। ਜ਼ਿਆਦਾ ਮੋਟਾ ਨਹੀਂ ਰੱਖਣਾ, ਥੋੜ੍ਹਾ ਥੋੜ੍ਹਾ ਪਤਲਾ ਹੀ ਫੈਲਾਵਾਂਗੇ ਆਪਾਂ। ਹਾਂਜੀ, ਬੇਸਣ ਆਪਾਂ ਹੁਣ ਰੋਟੀ ਦੇ ਉੱਪਰ ਪਾ ਤਾ ਗਾ ਤੇ ਹੁਣ ਆਪਾਂ ਥੋੜ੍ਹਾ ਨਾ ਸਾਈਡਾਂ ਤੇ ਥੋੜ੍ਹਾ ਥੋੜ੍ਹਾ ਤੇਲ ਲਾ ਦਿੰਦੇ ਹਾਂ, ਜ਼ਿਆਦਾ ਨਹੀਂ, ਬਸ ਥੋੜ੍ਹਾ ਥੋੜ੍ਹਾ ਹੀ ਲਾਵਾਂਗੇ। ਤੇ ਗੈਸ ਨੂੰ ਆਪਾਂ ਥੋੜ੍ਹਾ ਜਿਹਾ ਮੀਡੀਅਮ ਤੇ ਰੱਖਾਂਗੇ ਤੇ ਜਦੋਂ ਥੋੜ੍ਹਾ ਜਿਹਾ ਸੇਕ ਲੱਗ ਗਿਆ, ਉਸ ਤੋਂ ਬਾਅਦ ਹੀ ਆਪਾਂ ਪਲਟਾਂਗੇ। ਬਿਲਕੁਲ ਇਹ ਪਰੌਂਠਾ ਬਣਾਉਣ ਦਾ ਨਵਾਂ ਤਰੀਕਾ ਹੈਗਾ ਤੇ ਟੇਸਟੀ ਬਹੁਤ ਬਣਦਾ ਹੈਗਾ। ਇਸ ਤਰੀਕੇ ਨਾਲ ਤੁਸੀਂ ਘਰ ਵਿੱਚ ਜ਼ਰੂਰ ਟਰਾਈ ਕਰਕੇ ਦੇਖੋ। ਪਰੌਂਠੇ ਨੂੰ ਹਲਕਾ ਜਿਹਾ ਸੇਕ ਲੱਗ ਗਿਆ। ਹੁਣ ਆਪਾਂ ਪਾਸਾ ਪਲਟ ਦਿੰਦੇ ਹਾਂ ਪੂਰੇ ਧਿਆਨ ਨਾਲ।
ਕਿੰਨਾ ਵਧੀਆ ਸੇਕ ਲੱਗ ਗਿਆ। ਹੁਣ ਇੱਧਰਲੇ ਆਪਾਂ ਪਾਸੇ ਲਾ ਦਿੰਦੇ ਹਾਂ ਤੇਲ। ਘਿਓ ਵੀ ਲਾ ਸਕਦੇ ਹਾਂ, ਤੇਲ ਵੀ। ਆਪਾਂ ਕਈ ਵਾਰ ਤੇਲ ਨਹੀਂ ਖਾਂਦੇ ਹੁੰਦੇ, ਆਪਾਂ ਘਿਓ ਲਾ ਸਕਦੇ ਹਾਂ। ਤੇ ਜੇ ਤੇਲ ਲਾਉਣਾ ਹੋਵੇ ਤਾਂ ਇਸ ਤਰ੍ਹਾਂ ਥੋੜ੍ਹਾ ਹੀ ਤੇਲ ਲਾਉਣਾ, ਕੋਈ ਜ਼ਿਆਦਾ ਤੇਲ ਵਿੱਚ ਆਪਾਂ ਇਹ ਪਰੌਂਠੇ ਨਹੀਂ ਬਣਾਉਣ ਲੱਗੇਗੇ, ਥੋੜ੍ਹੇ ਤੇਲ ਵਿੱਚ ਬਣਾਉਣ ਲੱਗੇ ਹਾਂ। ਹੁਣ ਫਿਰ ਆਪਾਂ ਪਾਸਾ ਪਲਟ ਦਿੰਦੇ ਹਾਂ। ਇੱਧਰਲੇ ਪਾਸੇ ਕਿੰਨਾ ਵਧੀਆ ਲੱਗਦਾ ਨਾ ਪਰੌਂਠਾ, ਬਿਲਕੁਲ ਇੱਕ ਨਵਾਂ ਤਰੀਕਾ ਪਰੌਂਠਾ ਬਣਾਉਣ ਦਾ ਤੇ ਕਿੰਨਾ ਵਧੀਆ ਹੈਗਾ। ਤੇ ਹੁਣ ਆਪਾਂ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਪਕਾ ਲੈਂਦੇ ਪਰੌਂਠੇ ਨੂੰ। ਹਾਂਜੀ, ਪਰੌਂਠੇ ਨੂੰ ਆਪਾਂ ਬਣਾ ਕੇ ਤਿਆਰ ਕਰ ਲਿਆ। ਦੇਖੋ ਕਿੰਨਾ ਵਧੀਆ ਇਹ ਪਰੌਂਠਾ ਬਣਿਆ ਹੈਗਾ। ਰੱਖ ਦਿੰਦੇ ਆਪਾਂ ਪਲੇਟ ਦੇ ਵਿੱਚ। ਹੁਣ ਤੁਹਾਨੂੰ ਇੱਕ ਪਰੌਂਠਾ ਮੈਂ ਹੋਰ ਬਣਾ ਕੇ ਦਿਖਾਉਣੀ ਆ। ਹੁਣ ਆਪਾਂ ਦੂਸਰਾ ਪਰੌਂਠਾ ਵੇਲ ਲੈਂਦੇ ਹਾਂ। ਹੁਣ ਆਪਾਂ ਰੋਟੀ ਨੂੰ ਤਵੇ ਦੇ ਉੱਪਰ ਪਾ ਦਿੰਦੇ ਹੈਗੇ। ਤਵਾ ਮੈਂ ਹੁਣ ਤੇਰਾ ਗੈਸ ਬੰਦ ਕੀਤਾ ਸੀ ਕਿਉਂਕਿ ਤਵਾ ਕਾਫੀ ਗਰਮ ਸੀਗਾ, ਤੇ ਜੇ ਜ਼ਿਆਦਾ ਗਰਮ ਤੇ ਆਪਾਂ ਰੋਟੀ ਪਾ ਦਿੰਦੇ, ਗੈਸ ਔਨ ਹੀ ਰੱਖਦੇ, ਤੇ ਫਿਰ ਛੇਤੀ ਜਿਹੜੀ ਇਹ ਪਰੌਂਠਾ ਪੱਕ ਜਾਂਦਾ ਜਦੋਂ ਨੂੰ ਆਪਾਂ ਇਹ ਸਬਜ਼ੀਆਂ ਰੱਖਦੇ ਸੀ। ਹੁਣ ਇਸ ਕਰਕੇ ਮੈਂ ਨਾ ਗੈਸ ਨੂੰ ਇੱਕ ਵਾਰੀ ਬੰਦ ਕਰਤਾ ਹੈਗਾ, ਤੇ ਜਦੋਂ ਇਹ ਸਬਜ਼ੀਆਂ ਆਪਾਂ ਚਿੰਤੀਆਂ ਗਾ, ਉਸ ਤੋਂ ਬਾਅਦ ਆਪਾਂ ਗੈਸ ਨੂੰ ਔਨ ਕਰ ਲਾਂਗੇ, ਕਿਉਂਕਿ ਜੇ ਆਪਾਂ ਔਨ ਹੀ ਰੱਖਾਂਗੇ ਤੇ ਰੋਟੀ ਨੂੰ ਜ਼ਿਆਦਾ ਸੇਕ ਲੱਗ ਜੂਗਾ, ਕਈ ਵਾਰ ਐਂ ਹੁੰਦਾ ਪਰੌਂਠਾ ਆਪਣਾ ਮੱਚ ਵੀ ਨਾ ਜਾਵੇ। ਸ਼ਿਮਲਾ ਮਿਰਚ ਤੇ ਪਿਆਜ਼ ਆਪਾਂ ਰੋਟੀ ਦੇ ਉੱਪਰ ਰੱਖਤਾ ਤੇ ਹੁਣ ਆਪਾਂ ਗੈਸ ਨੂੰ ਔਨ ਕਰ ਲੈਂਦੇ ਹਾਂ। ਤੇ ਹੁਣ ਜਿਹੜਾ ਆਪਣਾ ਵੇਸਣ ਦਾ ਬੈਟਰ ਆ, ਉਹ ਆਪਾਂ ਉਸੇ ਤਰੀਕੇ ਨਾਲ ਪਾ ਦਿੰਦੇ ਹਾਂ ਰੋਟੀ ਦੇ ਉੱਪਰ। ਇਹਨੂੰ ਪਿਆਜ਼ ਨੂੰ ਤੇ ਸ਼ਿਮਲਾ ਮਿਰਚ ਨੂੰ ਚੰਗੀ ਤਰ੍ਹਾਂ ਆਪਾਂ ਇਹਨੂੰ ਵੇਸਣ ਨਾਲ ਕਵਰ ਕਰ ਲਾਂਗੇ। ਪੂਰਾ ਪਾਸਾ ਪਲਟ ਦਿੰਦੇ ਹਾਂ। ਉਸੇ ਤਰੀਕੇ ਨਾਲ ਆਪਾਂ ਥੋੜ੍ਹਾ ਥੋੜ੍ਹਾ ਘਿਓ ਲਾ ਲਾਂਗੇ, ਸੌਰੀ, ਰਿਫਾਈਨ ਤੇਲ ਲਾ ਲਾਂਗੇ। ਹਾਂਜੀ, ਦੂਸਰਾ ਪਰੌਂਠਾ ਵੀ ਆਪਾਂ ਬਣਾ ਕੇ ਤਿਆਰ ਕਰ ਲਿਆ। ਦੇਖੋ ਕਿੰਨੇ ਵਧੀਆ ਪਰੌਂਠੇ ਬਣੇ ਹੈਗੇ। ਹਾਂਜੀ, ਅੱਜ ਤੁਹਾਨੂੰ ਪਿਆਜ਼ ਦੇ ਨਵੇਂ ਤਰੀਕੇ ਨਾਲ ਪਰੌਂਠੇ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੋਈ ਆਪਾਂ ਨਵੀਂ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।